ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਪ੍ਰੋਫੈਸਰ ਰਣ ਸਿੰਘ ਧਾਲੀਵਾਲ। ਧਾਲੀਵਾਲ ਸਾਹਿਬ, ਸਵਾਗਤ ਹੈ ਤੁਹਾਡਾ ਜੀ।
ਮਿਹਰਬਾਨੀ ਜੀ, ਨਾਲ ਸਾਰੇ ਜੁੜੇ ਆਪਣੇ ਸਰੋਤਿਆਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ।
ਜੀ ਦੋਸਤੋ, ਬੜੀਆਂ ਅਹਿਮ ਖਬਰਾਂ ਨੇ ਰਾਜਨੀਤੀ ਦੀਆਂ ਜਿਨ੍ਹਾਂ ਨਾਲ ਤੁਹਾਡੀ ਸਾਂਝ ਪਵਾਵਾਂਗੇ। ਇੱਕ ਖਬਰ ਖਡੂਰ ਸਾਹਿਬ, ਪੰਥਕ ਹਲਕਾ, ਪੰਥਕ ਉਹ ਸੀਟ ਤੇ ਉੱਥੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਹੁਣ ਤੱਕ ਆਪਣਾ ਉਮੀਦਵਾਰ ਨਹੀਂ ਐਲਾਨਿਆ, ਤੇ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਜਿਹੜੇ ਅਸਾਮ ਦੀ ਜੇਲ੍ਹ ਦੇ ਵਿੱਚ ਬੰਦ ਨੇ, ਉਹ ਚੋਣ ਲੜਨਗੇ ਜਾਂ ਨਹੀਂ ਲੜਨਗੇ, ਉਹਦੇ ਤੇ ਗੱਲ ਕਰਾਂਗੇ। ਨਾਲੋਂ ਨਾਲ ਇੱਕ ਖਬਰ, ਕੁੰਵਰ ਵਿਜੇ ਪ੍ਰਤਾਪ ਨੇ ਆਪਣੀ ਹੀ ਸਰਕਾਰ ਨੂੰ ਕਸੂਤੀ ਫਸਾਤਾ, ਯਾਨੀ ਕਿ ਕੁੰਵਰ ਵਿਜੇ ਪ੍ਰਤਾਪ ਦੇ ਜਿਹੜੇ ਤੇਵਰ ਨੇ ਉਹ ਆਪਣੀ ਸਰਕਾਰ ਦੇ ਖਿਲਾਫ ਬਗਾਵਤੀ ਤੇਵਰ ਨੇ। ਹੁਣ ਕੁੰਵਰ ਵਿਜੇ ਪ੍ਰਤਾਪ ਨੇ ਆਪਣੀ ਸਰਕਾਰ ਦੇ ਉੱਪਰ ਕਿਹੜਾ ਹਮਲਾ ਕੀਤਾ, ਕਿਵੇਂ ਆਪਣੀ ਸਰਕਾਰ ਨੂੰ ਸਵਾਲਾਂ ਦੇ ਕਟਹਿਰੇ ਦੇ ਵਿੱਚ ਖੜਾ ਕਰਤਾ। ਇੱਕ IPS ਸਾਬਕਾ ਆਫੀਸਰ ਜਿਹੜੇ ਆਮ ਆਦਮੀ ਪਾਰਟੀ ਤੋਂ MLA ਬਣਦੇ ਨੇ, ਇੱਕ ਬੜਾ ਪੰਜਾਬ ਦਾ ਤੇ ਸਿੱਖ ਧਰਮ ਦਾ ਸੈਂਸਿਟਿਵ ਇਸ਼ੂ ਬਰਗਾੜੀ ਕਾਂਡ ਕੋਟਕਪੂਰਾ, ਉਹਦੇ ਨਾਲ ਜੁੜੇ ਰਹੇ ਨੇ ਤੇ ਕਿਵੇਂ ਅਸਤੀਫਾ ਦੇ ਕੇ ਆਪਣੀ ਨੌਕਰੀ ਤੋਂ ਇੱਧਰ ਆਏ, MLA ਬਣੇ ਆਪ ਦੇ ਵਿੱਚ ਤੇ ਅੱਜ ਆਪਣੀ ਸਰਕਾਰ ਦੇ ਉੱਪਰ ਸਵਾਲ ਉਹਨਾਂ ਨੇ ਖੜੇ ਕਰਤੇ। ਇਸ ਤੋਂ ਇਲਾਵਾ BJP ਦੇ ਜਿਹੜੇ ਲੀਡਰ ਨੇ ਜਾਂ ਉਮੀਦਵਾਰ ਨੇ, ਲੋਕ ਸਭਾ ਦੇ ਉਮੀਦਵਾਰ ਨੇ, ਉਹਨਾਂ ਦਾ ਪਿੰਡਾਂ ਤੇ ਜਾਣਾ ਵਿੱਚ ਮੁਸ਼ਕਲ ਹੈ। ਕਿਸਾਨਾਂ ਨੇ ਘੇਰ ਕੇ ਸਵਾਲ ਕਰਨੇ ਸ਼ੁਰੂ ਕੀਤੇ ਹੋਏ ਨੇ ਤੇ ਵਿਰੋਧ ਹੋ ਰਿਹਾ ਵੱਡੇ ਲੈਵਲ ਦੇ ਉੱਪਰ। ਤਿੰਨੋਂ ਖਬਰਾਂ ਨੇ, ਤਿੰਨੋਂ ਖਬਰਾਂ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਬੜਾ ਅਹਿਮ ਸਥਾਨ ਰੱਖਦੀਆਂ ਨੇ। ਸਭ ਤੋਂ ਪਹਿਲਾਂ ਖਡੂਰ ਸਾਹਿਬ ਧਾਲੀਵਾਲ ਕੋਲੋਂ ਸਮਝਾਂਗੇ, ਧਾਲੀਵਾਲ ਸਾਹਿਬ ਕੋਲੋਂ। ਸਰ, ਖਡੂਰ ਸਾਹਿਬ ਇੱਕ ਪੰਥਕ ਸੀਟ ਹੈ ਉਹ, ਤੇ ਅੰਮ੍ਰਿਤਪਾਲ ਜਿਹੜਾ ਅਸਾਮ ਜੇਲ੍ਹ ਦੇ ਵਿੱਚ ਬੰਦ ਹੈ, ਬੜੇ ਗੰਭੀਰ ਉਹਦੇ ਤੇ ਇਲਜ਼ਾਮ ਨੇ ਤੇ ਹੁਣ ਚਰਚਾ ਚੱਲਦੀ ਹੈ, ਉਹਨਾਂ ਨੇ ਵਕੀਲ ਜਿਹੜੇ ਰਾਜਦੀਪ ਸਿੰਘ ਹੈਗੇ ਨੇ ਉਹਨਾਂ ਨੇ ਚਰਚਾ ਛੇੜੀ ਹੈ ਕਿ ਅੰਮ੍ਰਿਤਪਾਲ ਜਿਹੜੇ ਹੈਗੇ ਨੇ ਉਹ ਖਡੂਰ ਸਾਹਿਬ ਤੋਂ ਚੋਣ ਲੜਨਗੇ। ਸੋ ਕੀ ਇਸ ਖਬਰ ਦਾ ਕੱਚ ਸੱਚ ਹੈ ਜੀ?
ਅਸਲ ਵਿੱਚ ਇਹ ਹੈ ਜੀ, ਜਿਹੜਾ ਖਡੂਰ ਸਾਹਿਬ ਹੁਣ ਖਡੂਰ ਸਾਹਿਬ ਹੈ, ਪਹਿਲਾਂ ਕਿਸੇ ਜ਼ਮਾਨੇ 'ਚ ਹਲਕਾ ਹੁੰਦਾ ਸੀ ਤਰਨਤਾਰਨ। ਇਹ ਹਲਕਾ ਇਸ ਤਰ੍ਹਾਂ ਬਣਿਆ ਕਿ ਇਹਦੇ ਵਿੱਚ ਕੋਈ ਵੱਡਾ ਸ਼ਹਿਰ ਨਹੀਂ ਆਉਂਦਾ। ਇਹ ਹਲਕਾ ਬਹੁਤ ਜ਼ਿਆਦਾ ਪੇਂਡੂ ਹੈ ਤੇ ਇਹ ਹਲਕੇ ਦਾ ਇਤਿਹਾਸ ਚੋਣਾਂ ਦੇ ਵਿੱਚ ਬੜਾ ਅਜੀਬ ਹੈ। ਜੇ ਤੁਹਾਡੇ ਯਾਦ ਹੋਵੇ ਤਾਂ ਜਦੋਂ ਸਿਮਰਨਜੀਤ ਸਿੰਘ ਮਾਨ ਪਹਿਲੀ ਵਾਰੀ MP ਬਣੇ ਸੀ, ਉਹ ਬਹੁਤ ਵੱਡੀ ਗਿਣਤੀ ਤੇ ਭਾਰੀ ਗਿਣਤੀ ਦੇ ਮਾਰਜਨ ਨਾਲ ਜਿੱਤੇ ਸੀ। ਪੰਜਾਬ ਵਿੱਚ ਮੇਰਾ ਖਿਆਲ ਓਨੇ ਮਾਰਜਨ ਨਾਲ ਸ਼ਾਇਦ ਹਾਲੇ ਕੋਈ ਨਹੀਂ ਜਿੱਤਿਆ। ਇੰਡੀਆ ਦੇ ਵਿੱਚ ਜ਼ਰੂਰ ਜਿਹੜੇ ਆਪਣੇ ਉਹ ਪਾਸਵਾਨ ਸੀ ਮੰਤਰੀ, ਉਹ ਵੱਡੇ ਫਰਕ ਨਾਲ ਜਿੱਤੇ ਹੋਏ ਸੀ, ਸ਼ਾਇਦ ਉਸ ਤੋਂ ਬਾਅਦ ਉਹ ਰਿਕਾਰਡ ਟੁੱਟਿਆ ਹੋਵੇ, ਪਰ ਇੱਕ ਟਾਈਮ ਤੇ ਸਿਮਰਨਜੀਤ ਸਿੰਘ ਮਾਨ ਬਹੁਤ ਵੱਡੀ ਗਿਣਤੀ ਨਾਲ ਉੱਥੋਂ ਮਾਰਜਨ ਨਾਲ ਜਿੱਤੇ ਸੀਗੇ ਪਹਿਲੀ ਵਾਰੀ। ਤੇ ਉਦੋਂ ਸਿਮਰਨਜੀਤ ਸਿੰਘ ਮਾਨ ਵੀ ਇੱਕ ਵੱਖਰੀ ਤਰ੍ਹਾਂ ਦੀ ਪੋਲਿਟਿਕਸ ਨੂੰ ਲੈ ਕੇ ਅਮਰਜ ਹੋਏ ਸੀ, ਉਹਨਾਂ ਨੇ ਆਰੰਭ ਕੀਤੀ ਸੀ। ਬਾਅਦ ਚੋਂ ਪੋਲਿਟਿਕਸ ਕਿਤੇ ਰੁਲ ਗਈ, ਕੀ ਹੋਇਆ ਕੀ ਨਹੀਂ, ਇਹ ਲੰਬਾ ਵਿਸ਼ਾ, ਇਹ ਤੇ ਨਹੀਂ ਆਪਾਂ ਜਾਣਾ। ਸੋ ਕਹਿਣ ਤੋਂ ਭਾਵ ਇਹ ਹੈ ਕਿ ਉੱਥੇ ਜਿਹੜੀ ਸਿੱਖ ਵਿਚਾਰਧਾਰਾ ਹੈ, ਸਿੱਖੀ ਦੇ ਨਾਲ ਜੁੜੀ ਹੋਈ ਜਿਹੜੀ ਮਨੋਵਿਗਿਆਨਕ ਸੋਚ ਹੈ, ਉਸ ਹਲਕੇ 'ਚ ਮੁਕਾਬਲਤਨ ਵੱਧ ਹੈ। ਅਕਾਲੀ ਦਲ ਦੇ ਕੋਲ ਕੋਈ ਵੀ ਸਿਚੁਏਸ਼ਨ ਨਹੀਂ ਹੈ ਕਿ ਅਕਾਲੀ ਦਲ ਮਰਜ ਕਰਨ ਲਈ, ਦੁਬਾਰਾ ਖੜਾ ਹੋਣ ਲਈ ਅਕਾਲੀ ਦਲ ਕੋਈ ਹੋਰ ਪੰਥਕ ਮੁੱਦਾ ਉਭਾਰ ਸਕੇ। ਇਹਦੇ ਵਿੱਚ ਕਿਸੇ ਨਾ ਕਿਸੇ ਨੇ ਸਲਾਹ ਦਿੱਤੀ ਹੋਏਗੀ, ਉਹ ਸਿਰੇ ਨਹੀਂ ਚੜੀ ਹੋਈ ਅਜੇ, ਕੀ ਹੋ ਰਿਹਾ ਕੀ ਨਹੀਂ। ਇੱਥੇ ਦੋ ਗੱਲਾਂ ਚੱਲ ਰਹੀਆਂ ਨੇ। ਇੱਕ ਤੇ ਇਹ ਹੈ ਕਿ ਅਮ੍ਰਿਤਪਾਲ ਸਿੰਘ ਨੂੰ ਇਲੈਕਸ਼ਨ ਲੜਾਈ ਜਾਵੇ, ਇੱਕ ਧੜਾ ਸੋਚਦਾ ਹੈ। ਉਹਦੇ ਤੇ ਅਕਾਲੀ ਦਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਜਿਹਦਾ ਨਾਮ ਬਾਦਲ ਕਹਿ ਲਓ, ਉਹ ਮੰਨਦਾ ਕਿ ਨਹੀਂ ਮੰਨਦਾ, ਇਹਦੇ ਬਾਰੇ ਹਜੇ ਕੁਝ ਵੀ ਸਪਸ਼ਟ ਨਹੀਂ ਹੈ, ਜਾਂ ਇਹ ਉਹਦੀ ਸਲਾਹ ਨਾਲ ਚਰਚਾ ਚੱਲ ਰਹੀ ਹੈ, ਇਹ ਵੀ ਸਪਸ਼ਟ ਨਹੀਂ ਹੈ। ਪਰੰਤੂ ਇਹ ਜ਼ਰੂਰ ਹੈ ਕਿ ਅਕਾਲੀ ਦਲ ਕੋਲ ਇੱਕ ਮੁੱਦਾ ਜ਼ਰੂਰ ਆ ਜਾਏਗਾ ਜੇਕਰ ਉਹ ਅਮ੍ਰਿਤਪਾਲ ਨੂੰ ਲੈ ਕੇ ਆਉਂਦੇ ਨੇ। ਹਾਂ, ਇੱਕ ਗੱਲ ਜ਼ਰੂਰ ਹੈ ਕਿ ਅਕਾਲੀ ਦਲ ਆਪਣੀ ਪਾਰਟੀ ਵੱਲੋਂ ਅਮ੍ਰਿਤਪਾਲ ਸਿੰਘ ਨੂੰ ਨਹੀਂ ਲੜਾ ਪਾਊਗਾ, ਕਿਉਂਕਿ ਜੋ ਇਮੇਜ ਅਮ੍ਰਿਤਪਾਲ ਸਿੰਘ ਦਾ ਬਣਿਆ ਹੈ, ਜੋ ਅਕਾਲੀ ਦਲ ਤੇ ਇੱਕ ਐਲੀਗੇਸ਼ਨ ਲੱਗਦਾ ਹੈ ਕਿ ਕਿਤੇ ਨਾ ਕਿਤੇ ਜਦੋਂ ਉਹਨਾਂ ਨੂੰ ਸੂਟ ਕਰਦਾ ਹੈ, ਅਕਾਲੀ ਦਲ ਇੱਕ ਮਾਰਕੇਬਾਜ਼ ਸੋਚ ਜਿਹਨੂੰ ਅਸੀਂ ਕਹਿੰਦੇ ਹਾਂ, ਜਾਂ ਜਿਹਨੂੰ ਕਿਸੇ ਜ਼ਮਾਨੇ 'ਚ ਪੱਖਵਾਦੀ ਕਹਿੰਦੇ ਸੀ, ਟੈਰਰਿਸਟ ਕਹਿੰਦੇ ਸੀ, ਵੱਖ-ਵੱਖ ਨਾਂ ਪੱਤਰਕਾਰਾਂ ਨੇ ਦਿੱਤੇ, ਕਿ ਸ਼ਾਇਦ ਅਕਾਲੀ ਦਲ ਉਹ ਸੋਚ ਨਾਲ ਜੁੜ ਕੇ ਜਿਹੜਾ ਦੂਜਾ ਤਬਕਾ ਹੈ, ਹਿੰਦੂ ਵੋਟ ਜਿਹਨੂੰ ਆਪਾਂ ਕਹਿੰਦੇ ਆ ਇੱਕ ਫਿਰਕੇ ਦੀ, ਉਸ ਵੋਟ ਨੂੰ ਫਿਰ ਉਹਦੀ ਅਪੀਲ ਨਹੀਂ ਰਹਿੰਦੀ। ਸੋ ਇਸ ਕਰਕੇ ਇਹ ਪੋਜੀਸ਼ਨ ਹੋ ਸਕਦੀ ਸੀ ਕਿ ਜਾਂ ਹੋ ਸਕਦੀ ਹੈ ਕਿ ਅਕਾਲੀ ਦਲ ਇੰਡੀਪੈਂਡੈਂਟ ਜਿਹੜੇ ਅਮ੍ਰਿਤਪਾਲ ਨੇ ਇਲੈਕਸ਼ਨ ਲੜਨ ਤੇ ਅਕਾਲੀ ਦਲ ਉਹਨੂੰ ਸਮਰਥਨ ਕਰਦੇ। ਜੇਕਰ ਏਦਾਂ ਹੁੰਦਾ ਹੈ ਔਰ ਜੇਕਰ ਇਹ ਪਤਾ ਚੱਲ ਜਾਂਦਾ ਹੈ, ਤਾਂ ਇਹਦੇ ਬਲਬੂਤੇ ਤੇ ਅਕਾਲੀ ਦਲ ਨੂੰ ਲੱਗੂਗਾ ਕਿ ਮਿਲੂਗਾ ਵੀ ਕਿ ਕੁਛ ਨਾ ਕੁਛ ਸਪੋਰਟ ਸਾਨੂੰ ਸਿੱਖ ਮਨੋਵਿਗਿਆਨਕ ਜਿਹੜੇ ਲੋਕ ਨੇ ਉਹਨਾਂ ਦੀ ਬਾਕੀ ਸੀਟਾਂ ਤੇ ਸ਼ਾਇਦ ਮਿਲੇਗੀ। ਅੱਜ ਦੀ ਘੜੀ ਅਕਾਲੀ ਦਲ ਕੋਈ ਐਦਾਂ ਨਹੀਂ ਹੈ ਕਿ ਮੁਕਾਬਲੇ 'ਚ ਹੈ, ਠੀਕ ਹੈ, ਕੋਈ ਇੱਕੜ ਦੁੱਕੜ ਸੀਟ ਤੇ ਮੁਕਾਬਲੇ 'ਚ ਰਹਿ ਜੇ, ਪਿਆ ਰਹਿ ਜਾਵੇ, ਪਰ ਅਕਾਲੀ ਦਲ ਅੱਜ ਦੀ ਘੜੀ ਦਿਖਾਈ ਨਹੀਂ ਦਿੰਦਾ ਕਿ ਉਹ ਆਪਦੇ ਹਿੱਸੇ 'ਚ ਕਿਤੇ ਮੁਕਾਬਲੇ 'ਚ ਖੜਾ ਹੈ। ਸੋ ਇਸ ਕਰਕੇ ਦੂਸਰਾ ਜਿਹੜਾ ਖਡੂਰ ਸਾਹਿਬ ਇਸ ਕਰਕੇ ਚਰਚਿਤ ਹੈ ਕਿ ਉੱਥੋਂ ਜਿਹੜੇ ਬਿਕਰਮ ਮਜੀਠੀਆ ਨੇ, ਅਕਾਲੀ ਦਲ ਦੇ ਵੱਡੇ ਨੇਤਾ ਤੇ ਸੁਖਬੀਰ ਸਿੰਘ ਬਾਦਲ ਦੇ ਰਿਸ਼ਤੇਦਾਰ ਵੀ ਕਹਾਉਂਦੇ ਨੇ ਉਹ, ਉਹਨਾਂ ਨਾਲ ਇੱਕ ਚੱਲ ਰਿਹਾ ਕਿ ਉਹ ਇਲੈਕਸ਼ਨ ਲੜਨਾ ਚਾਹੁੰਦੇ ਨੇ। ਉਹਨਾਂ ਦਾ ਨਾਂ ਕਲੀਅਰ ਹੋਣ ਨੂੰ ਦੇਰ ਲੱਗ ਰਹੀ ਹੈ, ਪਤਾ ਨਹੀਂ ਕਿਉਂ ਲੱਗ ਰਹੀ ਹੈ। ਮੈਨੂੰ ਇਹ ਲੱਗਦਾ ਹੈ ਕਿ ਇੱਕ ਕਿਤੇ ਨਾ ਕਿਤੇ ਅਕਾਲੀ ਲੀਡਰਸ਼ਿਪ ਦੇ ਵਿੱਚ ਮਨ 'ਚ ਇੱਕ ਖਦਸ਼ਾ ਹੋਏਗਾ ਜੋ ਢੀਂਡਸਾ ਪਰਿਵਾਰ ਪ੍ਰਤੀ ਸੀ। ਮਤਲਬ ਅਕਾਲੀ ਦਲ ਨੂੰ ਜ਼ਰੂਰ ਕਿਤੇ ਲੱਗਦਾ ਹੋਏਗਾ ਕਿ ਜੇਕਰ ਢੀਂਡਸਾ ਪਰਿਵਾਰ ਇਲੈਕਸ਼ਨ ਜਿੱਤ ਲੈਂਦਾ ਹੈ ਤੇ ਬਾਦਲ ਪਰਿਵਾਰ ਆਪਣੀ ਸੀਟ ਹਾਰ ਜਾਂਦਾ ਹੈ, ਤਾਂ ਢੀਂਡਸਾ ਸਾਹਿਬ ਦਾ ਪਰਿਵਾਰ ਹੈ ਜਾਂ ਪਰਮਿੰਦਰ ਢੀਂਡਸਾ ਵੱਡੇ ਲੀਡਰ ਦੇ ਤੌਰ ਤੇ ਮਾਲਵੇ ਵਿੱਚ ਇਮਰਜ ਹੋ ਜਾਣਗੇ। ਇਹੀ ਖਦਸ਼ਾ ਇੱਕ ਕਿਤੇ ਨਾ ਕਿਤੇ, ਪੋਲਿਟਿਕਸ 'ਚ ਕੋਈ ਰਿਸ਼ਤੇਦਾਰੀ ਨਹੀਂ ਹੁੰਦੀ, ਪੋਲਿਟਿਕਸ ਦੇ ਵਿੱਚ ਕੋਈ ਨੇੜੇ ਨਹੀਂ ਹੁੰਦਾ। ਜਦੋਂ ਦੂਜੇ ਦੀ ਲਾਈਨ ਵੱਡੀ ਹੁੰਦੀ ਹੈ ਤਾਂ ਲੀਡਰ ਨੂੰ ਖਤਰਾ ਹੋ ਜਾਂਦਾ ਉਹਦੀ। ਸੋ ਜੇ ਇਸ ਅਵਸਥਾ ਦੇ ਵਿੱਚ ਖਡੂਰ ਸਾਹਿਬ ਤੋਂ ਇੱਕ ਸੀਟ ਬਿਕਰਮ ਮਜੀਠੀਆ ਜਿੱਤ ਲੈਂਦੇ ਨੇ ਤੇ ਉਲਟਾ ਬਠਿੰਡਾ ਸੀਟ ਅਕਾਲੀ ਦਲ ਹਾਰ ਜਾਂਦਾ ਹੈ, ਭਾਵ ਬੀਬੀ ਹਰਸਿਮਰਤ ਕੌਰ ਨਹੀਂ ਜਿੱਤ ਪਾਉਂਦੇ, ਤਾਂ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਬਿਕਰਮ ਮਜੀਠੀਆ ਵੱਡੇ ਲੀਡਰ ਬਣ ਜਾਣਗੇ। ਕਿਤੇ ਨਾ ਕਿਤੇ ਇਹ ਖਦਸ਼ਾ ਵੀ ਉੱਠਿਆ ਰਹਿੰਦਾ ਹੈ। ਸੋ ਇਸ ਕਰਕੇ ਇਹਦੇ ਵਿੱਚ ਮੈਨੂੰ ਇਹ ਲੱਗਦਾ ਹੈ ਕਿ ਅਕਾਲੀ ਦਲ ਕਿਤੇ ਨਾ ਕਿਤੇ ਸ਼ਸ਼ੋਪੰਜ ਚ ਹੈ। ਅਮ੍ਰਿਤਪਾਲ ਦਾ ਸਮਰਥਨ ਕਰਨਾ ਵੀ ਅਕਾਲੀ ਦਲ ਲਈ ਏਡਾ ਸੌਖਾ ਨਹੀਂ ਹੈ। ਜੇਕਰ ਅਕਾਲੀ ਦਲ ਉਸ ਦਾ ਸਮਰਥਨ ਕਰ ਬੈਠਦਾ ਹੈ ਤਾਂ ਬੀਜੇਪੀ ਲਈ ਇੱਕ ਬਹੁਤ ਵੱਡਾ ਮੁੱਦਾ ਮਿਲ ਜਾਏਗਾ ਉਹਨਾਂ ਨੂੰ, ਆਪਣੇ ਇੱਕ ਫਿਰਕੇ ਦੇ ਵੋਟਰ ਨੂੰ ਕੰਸੋਲੀਡੇਟ ਕਰਨ ਲਈ, ਪੋਲਰਾਈਜ਼ ਕਰਨ ਲਈ, ਇੱਕ ਥਾਂ ਤੇ ਇਕੱਠਾ ਕਰਨ ਲਈ, ਜਿਹਦੇ ਨਾਲ ਇਹਦਾ ਫਾਇਦਾ ਬੀਜੇਪੀ ਨੂੰ ਮਿਲ ਸਕਦਾ ਹੈ। ਜੇਕਰ ਕੋਈ ਅਕਾਲੀ ਦਲ ਦੀ ਬੀਜੇਪੀ ਨਾਲ ਅੰਡਰਸਟੈਂਡਿੰਗ ਹੋ ਜੇ ਤਦ ਅਕਾਲੀ ਦਲ ਇਸ ਮੁੱਦੇ ਨੂੰ ਉਭਾਰ ਸਕਦਾ ਹੈ। ਕੁੱਲ ਮਿਲਾ ਕੇ ਇਸ ਮੁੱਦੇ ਦਾ ਫਾਇਦਾ ਬੀਜੇਪੀ ਨੂੰ ਹੋਏਗਾ, ਮੈਨੂੰ ਇਸ ਤਰ੍ਹਾਂ ਜਾਪਦਾ ਜੀ ਇਸ ਤੇ। ਜੀ
ਜੀ, ਅਗਲੀ ਖਬਰ ਧਾਲੀਵਾਲ ਸਾਹਿਬ ਹੈਗੀ ਹੈ, ਜਿਹੜੇ ਕੁੰਵਰ ਵਿਜੇ ਪ੍ਰਤਾਪ ਨੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨੇ, ਸਾਬਕਾ IPS officer ਨੇ, MLA ਬਣਦੇ ਨੇ। ਅੱਜ ਉਹਨਾਂ ਨੇ ਹੀ ਆਪਣੀ ਸਰਕਾਰ ਨੂੰ ਸਵਾਲਾਂ ਦੇ ਕਟਹਿਰੇ ਦੇ ਵਿੱਚ ਖੜਾ ਕਰਤਾ। ਲਗਾਤਾਰ ਉਹ ਵਿਧਾਨ ਸਭਾ ਦੇ ਵਿੱਚ ਵੀ ਬੋਲ ਰਹੇ ਨੇ, ਵਿਧਾਨ ਸਭਾ ਤੋਂ ਬਾਹਰ ਵੀ ਬੋਲ ਰਹੇ ਨੇ। ਪਿਛਲੇ ਦਿਨੀ ਤੁਸੀਂ ਦੇਖਿਆ ਹੋਊਗਾ ਕਿ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਲੋਕ ਸਭਾ ਦੇ ਉਮੀਦਵਾਰ ਵੀ ਨੇ, ਪਾਰਟੀ ਦੇ ਸਿਰਕੱਢ ਆਗੂ ਨੇ, ਸਭ ਤੋਂ ਐਕਟਿਵ ਲੀਡਰ ਨੇ, ਉਹਨਾਂ ਦੀ ਰੈਲੀ ਦੇ ਵਿੱਚ ਵੀ ਖੁੱਲ੍ਹ ਕੇ ਬੋਲੇ ਸੀ ਕੁੰਵਰ ਵਿਜੇ ਪ੍ਰਤਾਪ, ਆਪਣੀ ਹੀ ਸਰਕਾਰ ਦੇ ਖਿਲਾਫ ਗੰਭੀਰ ਆਰੋਪ ਲਾਤੇ ਸੀ। ਤੇ ਪਿਛਲੇ ਦਿਨੀ ਆਪਣੀ ਫੇਸਬੁੱਕ ਦੇ ਉੱਪਰ ਮੁੱਖ ਮੰਤਰੀ ਮਾਨ ਸਾਹਿਬ ਦੀ ਇੱਕ ਵੀਡੀਓ ਸ਼ੇਅਰ ਕਰਦੇ ਨੇ, ਸਾਂਝੀ ਕਰਦੇ ਨੇ, ਵੱਡੇ ਟੈਕਸਟ ਲਿਖਦੇ ਨੇ ਤੇ ਸਰਕਾਰ ਨੂੰ ਸਵਾਲਾਂ ਦੇ ਉਹ ਇੱਕ ਕਟਹਿਰੇ ਦੇ ਵਿੱਚ ਖੜਾ ਕਰ ਦਿੰਦੇ ਨੇ ਕੁੰਵਰ ਵਿਜੇ ਪ੍ਰਤਾਪ ਬਰਗਾੜੀ ਵਾਲੇ ਮਾਮਲੇ ਲੈ ਕੇ। ਇਹ ਕਿਸੇ ਸਰਕਾਰ ਦੇ ਵਿਚਲੀ ਵੱਡੀ ਬਗਾਵਤ ਦੀ ਆਹਟ ਹੈ ਧਾਲੀਵਾਲ ਸਾਹਿਬ?
ਹਾਂ, ਇਹਨੂੰ ਤੁਸੀਂ ਏਦਾਂ ਕਹਿ ਸਕਦੇ ਹੋ ਬਗਾਵਤ ਦੀ ਆਹਟ ਹੈ, ਪਰੰਤੂ ਮੈਂ ਇਹਨੂੰ ਜਿੰਨੀ ਕੁ ਰਾਜਨੀਤੀ ਦੀ ਸਮਝ ਮੈਨੂੰ ਹੈ, ਰਾਜਨੀਤਿਕ ਪਾਰਟੀਆਂ ਦੇ ਵਿੱਚ ਜੇ ਉਹ ਗੱਲ ਆਪਾਂ ਪਹਿਲਾਂ ਅਕਾਲੀ ਦਲ ਦੇ ਸੰਬੰਧ ਚ ਕਰਕੇ ਹਟੇ ਹਾਂ ਕਿ ਜਦੋਂ ਕਿਸੇ ਵਿਅਕਤੀ ਦੀ ਚੜ੍ਹਾਈ ਇੰਨੀ ਜ਼ਿਆਦਾ ਦਿਖਾਈ ਦੇਣ ਲੱਗੇ ਕਿ ਸ਼ਾਇਦ ਇਸ ਦੀ ਇਕੱਲੇ ਦੀ ਚੜ੍ਹਾਈ ਹੋ ਰਹੀ ਹੈ, ਤਾਂ ਰਾਜਨੀਤੀ ਦੇ ਵਿੱਚ ਜਿਹੜੇ ਵੱਡੇ ਆਕਾ ਹੁੰਦੇ ਨੇ ਉਹ ਇੱਕ ਉਹਦੇ ਬਰਾਬਰ ਹੋਰ ਕੋਈ ਪ੍ਰੋਬਲਮ ਖੜੀ ਕਰਕੇ ਉਹਦਾ ਕੱਦ ਛੋਟਾ ਕੀਤਾ ਜਾਂਦਾ ਹੈ।
ਜੀ
ਪੰਜਾਬ ਦੇ ਵਿੱਚ ਬਿਨਾਂ ਸ਼ੱਕ ਅਜੇ ਤੱਕ ਭਗਵੰਤ ਮਾਨ ਦੇ ਬਰਾਬਰ ਦਾ ਆਮ ਆਦਮੀ ਪਾਰਟੀ ਦੇ ਵਿੱਚ ਕੋਈ ਵਿਅਕਤੀ ਨਹੀਂ, ਭਾਵੇਂ ਰਾਘਵ ਚੱਢਾ ਲਿਆਂਦਾ, ਭਾਵੇਂ MP ਫਲਾਣੇ ਆਏ, MP ਸਾਰੇ ਬਾਹਰੋਂ ਆ ਗਏ, ਜੋ ਮਰਜ਼ੀ ਹੋ ਗਿਆ, ਪਰੰਤੂ ਹਾਲੇ ਵੀ ਭਗਵੰਤ ਮਾਨ ਦੇ ਬਰਾਬਰ ਦੀ ਕੋਈ ਪਰਸਨੈਲਿਟੀ ਸਿਆਸੀ ਤੌਰ ਤੇ ਦਿਖਾਈ ਨਹੀਂ ਦੇ ਰਹੀ ਆਮ ਆਦਮੀ ਪਾਰਟੀ 'ਚ। ਬਾਕੀ ਪਾਰਟੀਆਂ 'ਚ ਕੀ ਹੈ, ਇਹਦਾ ਮੁਕਾਬਲਾ ਉੱਥੇ ਹੀ ਨਹੀਂ। ਸੋ ਉਹਦੇ ਵਿੱਚੋਂ ਕਿਤੇ ਨਾ ਕਿਤੇ ਜਿਹੜੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਹੈ ਕੇਂਦਰ ਦੀ, ਜਿਹਦੇ ਆਪਾਂ ਕੇਜਰੀਵਾਲ ਕਹਿ ਸਕਦੇ ਹਾਂ, ਉਹ ਜ਼ਰੂਰ ਚਾਹਣਗੇ ਕਿ ਭਗਵੰਤ ਮਾਨ ਦਾ ਕੱਦ ਇਤਨਾ ਵੱਡਾ ਨਾ ਹੋ ਜਾਵੇ। ਉਹਦਾ ਕਾਰਨ ਇਹ ਹੈ ਕਿ ਹਾਲੇ ਤੱਕ ਆਮ ਆਦਮੀ ਪਾਰਟੀ ਹਿੰਦੁਸਤਾਨ ਦੀ ਪਾਰਟੀ ਨਹੀਂ ਬਣੀ ਹੈ। ਟੈਕਨੀਕਲੀ ਭਾਵੇਂ ਆਪਾਂ ਕਹੀ ਜਾਈਏ ਇੰਨੀਆਂ ਵੋਟਾਂ ਮਿਲ ਗਈਆਂ, ਉਹ ਰਾਸ਼ਟਰੀ ਪਾਰਟੀ ਬਣ ਗਈ, ਉਹ ਵੱਖਰੀ ਗੱਲ ਹੈ। ਹਾਲੇ ਤੱਕ ਜਿਹੜਾ ਆਧਾਰ ਹੈ ਆਮ ਆਦਮੀ ਪਾਰਟੀ ਦਾ, ਉਹ ਦਿੱਲੀ ਤੇ ਪੰਜਾਬ ਵਿੱਚ ਹੀ ਹੈ, ਤੇ ਪੰਜਾਬ ਇੱਕ ਵੱਡੀ ਸਟੇਟ ਹੈ ਦਿੱਲੀ ਨਾਲੋਂ, ਜਿਹਦੇ ਕਰਕੇ ਕਿਤੇ ਨਾ ਕਿਤੇ ਕੇਂਦਰੀ ਲੀਡਰਸ਼ਿਪ ਨੂੰ ਇੱਕ ਡਰ ਹੈ ਕਿ ਇਸ ਦੇ ਵਿੱਚ ਭਗਵੰਤ ਮਾਨ ਦਾ ਕੱਦ ਐਡਾ ਵੱਡਾ ਨਾ ਹੋ ਜਾਵੇ ਕਿ ਕੱਲ ਨੂੰ ਉਹ ਕੇਜਰੀਵਾਲ ਨੂੰ ਰਿਪਲੇਸ ਕਰਨ ਜਾਣ ਜਾਂ ਉਹਨੂੰ ਬਦਲ ਦੇਣ।
ਜੀ
ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਵਿਦਇਨ ਦਾ ਪਾਰਟੀ ਇੱਕ ਹੋਰ ਪਾਵਰ ਸੈਂਟਰ ਖੜਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜਾ ਹੋ ਨਹੀਂ ਰਿਹਾ। ਕੁੰਵਰ ਵਿਜੇ ਪ੍ਰਤਾਪ ਜਦੋਂ ਪਾਰਟੀ ਚ ਆਏ ਸੀ, ਇਸ ਪਾਰਟੀ ਦੇ ਵਿੱਚ ਜਿਹੜੇ ਵਿਅਕਤੀ ਨੇ ਡੈਡੀਕੇਟਡ ਭਾਵੇਂ ਜਿੰਨੇ ਮਰਜ਼ੀ ਹੋਣ, ਪਰ ਇਹ ਗੱਲ ਮੰਨਣੀ ਪਊਗੀ ਕਿ ਉਹ ਸਾਰਿਆਂ ਦਾ ਸਿਆਸੀ ਤਜਰਬਾ ਤੇ ਪ੍ਰਬੰਧਕੀ ਤਜਰਬਾ ਬੜਾ ਘੱਟ ਸੀ। ਬਹੁਤ ਸਾਰੇ ਬੰਦੇ ਨਵੇਂ ਆਏ ਸੀ, ਬਹੁਤ ਸਾਰੇ ਤੇ ਪਹਿਲੀ ਵਾਰੀ MLA ਬਣੇ ਨੇ। ਉਹ ਸਮਝ ਨਾ ਹੋਣ ਕਰਕੇ ਕੁੰਵਰ ਵਿਜੇ ਪ੍ਰਤਾਪ ਜੀ ਨੂੰ ਇਹ ਲੱਗਦਾ ਸੀ ਕਿ ਮੇਰਾ ਜਿਹੜਾ ਐਡਮਿਨਿਸਟ੍ਰੇਸ਼ਨ ਦਾ ਐਕਸਪੀਰੀਅੰਸ ਹੈ ਉਹਦਾ ਫਾਇਦਾ ਲੈ ਕੇ ਮੈਨੂੰ ਸ਼ਾਇਦ ਕੋਈ ਵੱਡੀ ਮਿਨਿਸਟਰੀ ਦੇ ਕੇ ਮੰਤਰੀ ਦੇ ਤੌਰ ਤੇ ਨਵਾਜਿਆ ਜਾਏਗਾ। ਪਰੰਤੂ ਕੁੰਵਰ ਵਿਜੇ ਪ੍ਰਤਾਪ ਇਹ ਭੁੱਲ ਗਏ ਕਿ ਉਹਨਾਂ ਨੇ ਇੱਕ ਅੰਮ੍ਰਿਤਸਰ ਸੀਟ ਭਾਵੇਂ ਜਿੱਤ ਲਈ, ਪਰੰਤੂ ਪੂਰੇ ਪੰਜਾਬ ਦੇ ਵਿੱਚ ਉਹਨਾਂ ਦਾ ਕੋਈ ਵੱਡਾ ਸਿਆਸੀ ਆਧਾਰ ਨਹੀਂ ਹੈ। ਪੰਜਾਬ ਦੇ ਵਿੱਚ ਕੋਈ ਉਹਨਾਂ ਦੀ ਵੱਡੀ ਸਿਆਸੀ ਫੋਲੋਇੰਗ ਨਹੀਂ ਹੈ। ਹਾਂ, ਜਿਹੜੇ ਵਿਸ਼ੇ ਨਾਲ ਉਹ ਜੁੜੇ ਨੇ, ਬਰਗਾੜੀ ਕਾਂਡ ਨਾਲ ਜੁੜੇ ਹੋਣ ਕਰਕੇ ਉੱਥੇ ਇੱਕ ਇਮੋਸ਼ਨਲ ਸਪੋਰਟ ਉਹਨਾਂ ਨੂੰ ਮਿਲ ਰਹੀ ਸੀ, ਜਿਹਦੇ ਕਰਕੇ ਉਹ ਉਹਨਾਂ ਨੇ ਬਰਕਰਾਰ ਰੱਖੀ ਹੈ। ਉਸ ਜਿਹੜਾ ਮੁੱਦਾ ਹੈ ਉਹਨੂੰ ਬਲਦਾ ਰੱਖਣ 'ਚ ਉਹ ਵੀ ਕਾਮਯਾਬ ਰਹੇ ਨੇ। ਪਰੰਤੂ ਇਹਦੇ ਨਾਲ ਮੈਨੂੰ ਇਹ ਲੱਗਦਾ ਹੈ ਕਿ ਇਸ ਵਿੱਚ ਕੇਂਦਰੀ ਲੀਡਰਸ਼ਿਪ ਜਿਹੜੀ ਆਮ ਆਦਮੀ ਪਾਰਟੀ ਦੀ, ਜਿਹੜੀ ਸਮੇਂ-ਸਮੇਂ ਤੇ ਜਾਂ ਤਾਂ ਕੁੰਵਰ ਵਿਜੇ ਪ੍ਰਤਾਪ ਨੂੰ ਕਾਬੂ ਕਰੇ, ਕੰਟਰੋਲ ਰੱਖੇ, ਉਹ ਆਪਣੇ ਬਿਆਨਾਂ ਤੇ ਕੰਟਰੋਲ ਕਰਨ, ਸਮੇਂ-ਸਮੇਂ ਤੇ ਉਹ ਆਮ ਆਦਮੀ ਪਾਰਟੀ ਦੀ ਫਜੀਹਤ, ਆਮ ਆਦਮੀ ਪਾਰਟੀ ਦੀ ਕਿਰਕਰੀ ਉਹਦੇ ਨਾਲ ਹੋ ਰਹੀ ਹੈ, ਉਹ ਸਮੇਂ-ਸਮੇਂ ਤੇ ਐਦਾਂ ਦੇ ਬਿਆਨ ਦੇ ਰਹੇ ਨੇ। ਉਹਦੇ ਵਿੱਚੋਂ ਮੈਂ ਹਾਲੇ ਵੀ ਇਹੀ ਗੱਲ ਸਮਝਦਾ ਕਿ ਕੇਂਦਰੀ ਲੀਡਰਸ਼ਿਪ, ਮੈਨੂੰ ਨਹੀਂ ਲੱਗਦਾ ਕਿ ਕੇਜਰੀਵਾਲ ਦੀ ਲੀਡਰਸ਼ਿਪ ਕਮਜ਼ੋਰ ਹੈ, ਪਰੰਤੂ ਜਾਣ ਬੁੱਝ ਕੇ ਕਿਤੇ ਨਾ ਕਿਤੇ ਉਹਨੂੰ ਇਗਨੋਰ ਕਰ ਰਹੀ ਹੈ।
ਉਹਦੇ ਏਦਾਂ ਬੋਲਣ ਨਾਲ ਉਹਨੂੰ ਕੋਈ ਵੱਡਾ ਸਥਾਨ ਸਰਕਾਰ 'ਚ ਮਿਲ ਵੀ ਨਹੀਂ ਰਿਹਾ। ਨਹੀਂ, ਸ਼ਾਇਦ ਜੇਕਰ ਉਹ ਭਗਵੰਤ ਮਾਨ ਨੂੰ ਟੋ ਕਰਦੇ ਜਾਂ ਭਗਵੰਤ ਮਾਨ ਦੀ ਲਾਈਨ ਫੜਦੇ, ਸ਼ਾਇਦ ਹੋ ਸਕਦਾ ਉਹਨਾਂ ਨੂੰ ਕੋਈ ਮਿਨਿਸਟਰੀ ਮਿਲ ਜਾਂਦੀ। ਮੈਂ ਇਹਨੂੰ ਏਦਾਂ ਸਮਝਦਾ ਕਿ ਇਹ ਜਾਣ ਬੁੱਝ ਕੇ ਇੱਕ ਤਾਕਤ ਦਾ ਸੈਂਟਰ ਕੋਸ਼ਿਸ਼ ਕਰਨ ਦੀ ਇੱਕ ਯਤਨ ਹੈ ਕਿ ਭਗਵੰਤ ਮਾਨ ਦੇ ਬਰਾਬਰ ਇੱਕ ਹੋਰ ਸੈਂਟਰ ਖੜਾ ਕੀਤਾ ਜਾ ਸਕੇ, ਜਿਹਦੇ ਨਾਲ ਭਗਵੰਤ ਮਾਨ ਦੀ ਤਾਕਤ ਨੂੰ ਛੁਟਾਇਆ ਜਾਵੇ, ਹਲਕਾ ਕੀਤਾ ਜਾਵੇ। ਮੈਂ ਇਹਨੂੰ ਏਦਾਂ ਸਮਝਦਾ, ਕਿਉਂਕਿ ਅਦਰਵਾਈਜ਼ ਜੇਕਰ ਕੁੰਵਰ ਵਿਜੇ ਪ੍ਰਤਾਪ ਕੱਲੇ ਇੰਨੀ ਬਗਾਵਤ ਦੇ ਸਿਰ ਤੇ ਆਉਣ, ਤਾਂ ਹੁਣ ਨੂੰ ਜਾਂ ਉਹ ਪਾਰਟੀ ਛੱਡ ਜਾਂਦੇ ਜਾਂ ਉਹ ਪਾਰਟੀ ਚੋਂ ਕੱਢ ਦਿੱਤੇ ਜਾਂਦੇ। ਫੇਰ ਵੀ ਉਹਨਾਂ ਨੂੰ ਸਹਿਣ ਕੀਤਾ ਜਾ ਰਿਹਾ ਹੈ। ਇਹਦਾ ਅਰਥ ਇਹ ਹੈ ਕਿ ਉਹਨਾਂ ਨੂੰ ਕੋਈ ਨਾ ਕੋਈ ਰਣਨੀਤੀ ਦੇ ਤਹਿਤ ਸਪੋਰਟ ਮਿਲ ਰਹੀ ਹੈ, ਜਿਹਦੇ ਕਰਕੇ ਉਹਨਾਂ ਤੇ ਬਹੁਤ ਸਟਰਨ ਐਕਸ਼ਨ ਨਹੀਂ ਹੁੰਦਾ।
ਜੀ
ਜਿੱਦਾਂ ਆਪਾਂ ਹੋਰ ਕੋਈ ਦੇਖਦੇ ਹਾਂ, ਮੈਂ ਤੁਹਾਨੂੰ ਐਗਜ਼ਾਮਪਲ ਵੀ ਦੇ ਸਕਦਾ, ਜਿਵੇਂ ਨਾਭੇ ਤੋਂ ਐਮਐਲਏ ਮਾਨ ਸਾਹਿਬ ਨੇ ਕੁਝ ਵੱਡੀਆਂ ਪਲਾਂਘਾਂ ਪੱਟੀਆਂ, ਮਤਲਬ ਉਹਨਾਂ ਨੂੰ ਤੁਹਾਡੇ ਸਾਹਮਣੇ ਜ਼ੀਰੋ ਕਰਤਾ ਪਾਰਟੀ ਨੇ। ਕਿਤੇ ਉਹਨਾਂ ਦੀ ਐਡਮਿਨਿਸਟ੍ਰੇਸ਼ਨ ਦੇ ਵਿੱਚ ਸੁਣਵਾਈ ਨਹੀਂ, ਕਿਤੇ ਅਖਬਾਰ 'ਚ ਆਪਾਂ ਨਹੀਂ ਪੜ੍ਹਦੇ ਵੀ ਉਹਨਾਂ ਦੀਆਂ ਕੋਈ ਗਤੀਵਿਧੀਆਂ ਪਾਰਟੀ ਦੇ ਹੱਕ 'ਚ, ਪਾਰਟੀ ਦੇ ਵਿਰੋਧ 'ਚ ਹੋਣ।
ਜੀ
ਪਾਰਟੀਆਂ ਕੋਲ ਬੜੀ ਤਾਕਤ ਹੁੰਦੀ ਹੈ, ਉਹ ਮਤਲਬ ਬੜੇ ਤਰੀਕਿਆਂ ਨਾਲ ਬੰਦੇ ਨੂੰ ਨਿਊਟਰਲਾਈਜ਼ ਕਰ ਦਿੰਦੇ ਨੇ, ਉਹਦੀ ਤਾਕਤ ਨੂੰ, ਬੰਦੇ ਨੂੰ ਤਾਂ ਕੀ ਨਿਊਟਰਲਾਈਜ਼, ਉਹਦੀ ਤਾਕਤ ਨੂੰ, ਉਹਦੀ ਸਮਰੱਥਾ ਨੂੰ, ਉਹਦੀ ਪੋਜੀਸ਼ਨ ਨੂੰ। ਸੋ ਇਸ ਕਿਸਮ ਨਾਲ ਆਮ ਆਦਮੀ ਪਾਰਟੀ ਨੇ ਨਾ ਤਾਂ ਕੁੰਵਰ ਵਿਜੇ ਪ੍ਰਤਾਪ ਦੀ ਪੋਜੀਸ਼ਨ ਨੂੰ ਜ਼ੀਰੋ ਕੀਤਾ ਹੈ, ਨਾ ਉਹਦੀ ਤਾਕਤ ਨੂੰ ਜ਼ੀਰੋ ਕੀਤਾ ਹੈ, ਤੇ ਨਾ ਹੀ ਉਹ ਭਗਵੰਤ ਮਾਨ ਨਾਲ ਉਹਦੀ ਲਾਈਨ 'ਚ ਭਾਸ਼ਾ ਬੋਲਦੇ ਨੇ। ਸੋ ਮੈਨੂੰ ਇਹ ਲੱਗਦਾ ਕਿਤੇ ਨਾ ਕਿਤੇ ਪਿੱਛੋਂ ਕੋਈ ਸਮਰਥਨ ਜ਼ਰੂਰ ਹੈ ਇਸ ਨੂੰ, ਮੈਂ ਇਹਨੂੰ ਏਦਾਂ ਸਮਝਦਾ ਜੀ।
ਜੀ। ਤੀਜੀ ਖਬਰ ਧਾਲੀਵਾਲ ਸਾਹਿਬ ਹੈਗੀ ਹੈ, ਕਿਸਾਨ ਵੱਡੇ ਤੌਰ ਦੇ ਉੱਪਰ, ਵੱਡੇ ਪੱਧਰ ਦੇ ਉੱਪਰ ਬੀਜੇਪੀ ਦਾ ਵਿਰੋਧ ਕਰ ਰਹੇ ਨੇ, ਪਿੰਡਾਂ ਦੇ ਵਿੱਚ ਵੜਨ ਨਹੀਂ ਦੇ ਰਹੇ ਤੇ ਨਾਲੋਂ ਨਾਲ ਆਮ ਆਦਮੀ ਪਾਰਟੀ ਦੇ ਖੇਤੀਬਾੜੀ ਮੰਤਰੀ ਹੈਗੇ ਨੇ ਦਰਵੇਸ਼ ਸਿਆਸਤਦਾਨ ਵਜੋਂ ਜਾਣੇ ਜਾਂਦੇ ਨੇ ਗੁਰਮੀਤ ਸਿੰਘ ਖੁੱਡੀਆਂ। ਖੁੱਡੀਆਂ ਸਾਹਿਬ ਨੂੰ ਧਾਲੀਵਾਲ ਸਾਹਿਬ ਬੜੇ ਇੱਕ ਕਿਸਾਨਾਂ ਦੇ ਰੋਹ ਦਾ ਸਾਹਮਣਾ ਕਰਨਾ ਪੈ ਰਿਹਾ। ਪਿਛਲੇ ਦਿਨੀ ਭਾਜਪਾ ਨੂੰ ਵੀ ਵੱਡੇ ਪੱਧਰ ਦੇ ਉੱਪਰ ਇੱਕ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ, ਪਿੰਡਾਂ ਦੇ ਵਿੱਚ ਵੜਨਾ ਬੜੀ ਦੂਰ ਦੀ ਗੱਲ ਹੈ, ਕੋਈ ਗੱਲ ਸੁਣਨ ਦੇ ਲਈ ਵੀ ਤਿਆਰ ਨਹੀਂ।
ਇਸ ਗੱਲ ਦੇ ਪਹਿਲਾਂ ਸੰਕੇਤ ਸੀ। ਭਾਰਤੀ ਜਨਤਾ ਪਾਰਟੀ ਬਾਰੇ ਤਾਂ ਨੰਗਾ ਚਿੱਟਾ ਹੀ ਸੀ ਕਿ ਇਹਨਾਂ ਦਾ ਵਿਰੋਧ ਹੋਊਗਾ, ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਕਿਸਾਨਾਂ ਪ੍ਰਤੀ ਜਿਹੜੀ ਸਪੈਸ਼ਲੀ ਪੰਜਾਬ ਦੇ ਕਿਸਾਨਾਂ ਪ੍ਰਤੀ, ਅੰਦੋਲਨਕਾਰੀ ਕਿਸਾਨਾਂ ਪ੍ਰਤੀ ਜਿਹੜੀ ਨੀਤੀ ਅਪਣਾਈ ਕਿਸਾਨ ਅੰਦੋਲਨ ਦੇ ਦੌਰਾਨ ਵੀ ਤੇ ਹੁਣ ਵਾਲੇ ਅੰਦੋਲਨ ਦੇ ਦੌਰਾਨ ਵੀ, ਉਹ ਬਹੁਤ ਹੀ ਮੈਨੂੰ ਇਹ ਲੱਗਦਾ ਹੈ ਕਿ ਸਿਆਸੀ ਤੌਰ ਤੇ ਸਿਆਣਪ ਨਹੀਂ ਸੀ।
ਵੈਸੇ ਤਾਂ ਅੰਦੋਲਨ ਦੇ ਤੌਰ ਤੇ ਤਾਂ ਹਰ ਇੱਕ ਨੂੰ ਸੰਵਿਧਾਨਕ ਅਧਿਕਾਰ ਹੈ, ਉਹ ਵੱਖਰੀ ਗੱਲ ਹੈ, ਪਰ ਰਾਜਨੀਤਿਕ ਸਿਆਣਪ ਨਹੀਂ ਕੀਤੀ ਭਾਰਤੀ ਜਨਤਾ ਪਾਰਟੀ ਨੇ।
ਜੀ।
ਤਾਂ ਆਪਣੇ ਫਾਇਦੇ ਲਈ ਜਿਸ ਕਿਸਮ ਨਾਲ ਮਾਨਯੋਗ ਪ੍ਰਧਾਨ ਮੰਤਰੀ ਨੇ ਗੁਰਪੁਰਬ ਤੇ ਇਹ ਐਲਾਨ ਕਰਤਾ ਕਿ ਸਾਰੀਆਂ ਮੰਗਾਂ ਮੰਨੀਆਂ ਗਈਆਂ, ਸਾਰੇ ਕਾਨੂੰਨ ਵਾਪਸ, ਪਰੰਤੂ ਉਹਨਾਂ ਤੇ ਅਮਲ ਕਰਨ ਵੇਲੇ ਫੇਰ ਜਿਹਨੂੰ ਆਪਾਂ ਕਹੀਏ ਕਿ ਇੱਕ ਮਾੜੀ ਸੋਚ ਰੱਖ ਕੇ ਰਣਨੀਤੀ ਤਿਆਰ ਕੀਤੀ ਗਈ ਵੀ ਇਹਨੂੰ ਏਦਾਂ ਹੀ ਲਟਕਦੀ ਰੱਖ ਦੋ ਅਵਸਥਾ। ਤੇ ਜਿਹੜਾ ਆਪਣਾ ਕੰਮ ਸੀ, ਜਿਹੜੇ ਆਪਣੇ ਵੱਡੇ ਵੱਡੇ ਵਪਾਰੀਆਂ ਨੂੰ ਫਾਇਦੇ ਦੇਣੇ ਸੀ, ਉਹ ਉਵੇਂ ਜਿਵੇਂ ਚੱਲਦੇ ਰਹੇ ਤੇ ਪੰਜਾਬ ਚੋਂ ਲਾਗੂ ਵੀ ਹੋ ਗਏ। ਉਹਦੇ ਤਹਿਤ ਹਾਲ ਦੀ ਘੜੀ ਇਹ ਕਹਿ ਵੀ ਰਿਹਾ ਕਿ ਜਿਹੜੇ ਜਿਹੜੇ ਵੱਡੇ ਵਪਾਰੀਆਂ ਨੂੰ ਕਣਕ ਉਹਨਾਂ ਦੇ ਉੱਥੇ ਜਾ ਕੇ ਗੋਦਾਮ 'ਚ ਸਿੱਟਦੇ ਨੇ, ਉਹਨਾਂ ਨੂੰ ਚਾਰ ਪੈਸੇ ਵੱਧ ਮਿਲ ਰਹੇ ਨੇ, ਜਦੋਂ ਕਿ ਇਸ ਤਰ੍ਹਾਂ ਦਾ ਪਹਿਲਾ ਐਕਸਪੀਰੀਅੰਸ ਹਿਮਾਚਲ ਦੇ ਸੇਬਾਂ ਨਾਲ ਹੋ ਚੁੱਕਿਆ ਹੈ। ਆਉਣ ਵਾਲੇ ਸਮੇਂ 'ਚ 2 ਸਾਲ ਹੋ ਸਕਦਾ ਭਾਅ ਦੇ ਕੇ ਇਸ ਤਰ੍ਹਾਂ ਹੋ ਜਾਵੇ। ਪਹਿਲਾਂ ਵੀ ਕਈ ਕਿਸਮ ਦੇ ਟੈਲੀਫੋਨ ਦੀ ਇੱਕ ਕੰਪਨੀ ਦਾ ਰੌਲਾ ਪੈਂਦਾ ਹੈ, ਇਹ ਇਸ ਤਰ੍ਹਾਂ ਕਰਦੇ ਹੁੰਦੇ ਨੇ ਵਪਾਰੀ ਲੋਕ। ਸੋ ਇਸ ਕਰਕੇ ਬੀਜੇਪੀ ਨੂੰ ਇਸ ਗੱਲ ਦਾ ਪਹਿਲਾਂ ਹੀ ਪਤਾ ਸੀ ਵੀ ਵਿਰੋਧ ਹੋਊਗਾ। ਇਹ ਵੀ ਇੱਕ ਕਾਰਨ ਹੈ ਜਿਹਦੇ ਕਰਕੇ ਅਕਾਲੀ ਦਲ ਨੇ ਬੀਜੇਪੀ ਨਾਲ ਸਮਝੌਤਾ ਨਹੀਂ ਕੀਤਾ। ਜੇਕਰ ਅਕਾਲੀ ਦਲ ਵੀ ਸਮਝੌਤਾ ਕਰਦਾ ਤਦ ਅਕਾਲੀ ਦਲ ਨੂੰ ਵੀ ਮਾਰ ਪੈਣੀ ਸੀ ਹੋਰ ਜ਼ਿਆਦਾ। ਹੁਣ ਕੀ ਹੈ ਕਿ ਇਸ ਨਵੇਂ ਅੰਦੋਲਨ ਦੇ ਵਿੱਚ ਤੇ ਪੁਰਾਣੇ ਅੰਦੋਲਨ ਦੇ ਵਿੱਚ ਭਾਵੇਂ ਆਮ ਆਦਮੀ ਪਾਰਟੀ ਇੱਕ ਮਖੌਟੇ ਦੇ ਤਹਿਤ ਇਹ ਕਹਿੰਦੀ ਰਹੀ ਕਿ ਅਸੀਂ ਸਮਰਥਨ ਕਰ ਰਹੇ ਹਾਂ, ਅਸੀਂ ਕਿਸਾਨਾਂ ਦੇ ਨਾਲ ਹਾਂ, ਅਸੀਂ ਕਿਸਾਨਾਂ ਦੇ ਹਮਦਰਦ ਹਾਂ, ਪਰ ਫੇਰ ਵੀ ਕਿਤੇ ਲਾਠੀਚਾਰਜ ਹੋਣਾ, ਕਿਤੇ ਕਿਸਾਨਾਂ ਦੇ ਕੁੱਟ ਪੈਣੀ, ਜਾਂ ਹਰਿਆਣਾ ਦੀ ਸਰਕਾਰ ਦੇ ਖਿਲਾਫ ਜਿਵੇਂ ਉਹਨਾਂ ਨੇ ਰੋਕਾਂ ਲਾਈਆਂ, ਪੰਜਾਬ ਦੀ ਸਰਕਾਰ ਨੇ ਉਸ ਕਿਸਮ ਨਾਲ ਉਹ ਸਰਕਾਰ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਜਾਂ ਕੇਂਦਰ ਸਰਕਾਰ ਕੋਲ ਉਸ ਕਿਸਮ ਦਾ ਵਿਰੋਧ ਦਰਜ ਕਰਵਾਉਣ ਦੇ ਵਿੱਚ ਨਾਕਾਮ ਰਹੀਆਂ ਸਰਕਾਰਾਂ। ਸੋ ਜਿਹਦੇ ਕਰਕੇ ਕਿਸਾਨਾਂ ਦੇ ਵਿੱਚ ਇੱਕ ਵੱਡਾ ਰੋਸ ਹੈ। ਇਸ ਤੋਂ ਬਿਨਾਂ ਵੀ ਰੋਸ ਜੇ ਆਪਾਂ ਪ੍ਰੈਕਟੀਕਲੀ ਦੇਖੀਏ, ਜਦੋਂ ਜਿਹੜਾ ਸੰਯੁਕਤ ਕਿਸਾਨ ਮੋਰਚਾ ਇੱਕ ਇਲੈਕਸ਼ਨ ਲੜਿਆ, ਉਸ ਇਲੈਕਸ਼ਨ ਲੜਨ ਦੇ ਤਹਿਤ ਸੰਯੁਕਤ ਕਿਸਾਨ ਮੋਰਚੇ ਦੇ ਜਿੰਨੇ ਕੈਂਡੀਡੇਟ ਸੀ ਉਹ ਲਗਭਗ 2 ਤੋਂ 3 ਹਜ਼ਾਰ ਵੋਟਾਂ ਦੇ ਵਿੱਚ ਖੜ ਗਏ, ਕਿਤੋਂ ਵੀ ਉਹਨਾਂ ਨੂੰ ਜ਼ਿਆਦਾ ਵੋਟਾਂ ਨਹੀਂ ਪਈਆਂ। ਹੁਣ ਜੇ ਇਸ ਗੱਲ ਨੂੰ ਕੀ ਕਹੀਏ ਕਿ ਐਡੇ ਵੱਡੇ ਅੰਦੋਲਨ ਚੋਂ ਜੇ ਕਿਸਾਨ ਆਏ ਸੀ ਤਾਂ ਫਿਰ ਉਹਨਾਂ ਦੀਆਂ ਵੋਟਾਂ ਕਿਹਨੂੰ ਪਈਆਂ? ਇਹ ਗੱਲ ਬੜੀ ਸਾਫ਼ ਹੈ ਕਿ ਉਹ ਉਦੋਂ ਉਹਨਾਂ ਦੀਆਂ ਵੋਟਾਂ ਆਮ ਆਦਮੀ ਪਾਰਟੀ ਨੂੰ ਪਈਆਂ। ਇਸ ਕਰਕੇ ਚਾਹੇ ਉਹ ਉਗਰਾਹਾਂ ਸਾਹਿਬ ਕਿਸੇ ਧੜੇ ਨਾਲ ਨਹੀਂ, ਉਹਨਾਂ ਦੀ ਰਾਜਨੀਤਿਕ ਸੋਚ ਉਦਾਂ ਦੀ ਨਹੀਂ, ਪਰੰਤੂ ਉਹਨਾਂ ਨੇ ਇਹ ਬਿਆਨ ਦੇ ਕੇ ਕਿ ਨਹੀਂ ਅਸੀਂ ਕਿਸੇ ਦਾ ਸਮਰਥਨ ਨਹੀਂ ਕਰਾਂਗੇ, ਲੇਕਿਨ ਕਿਸਾਨ ਆਪਣੇ ਤੌਰ ਤੇ ਫੈਸਲਾ ਕਰਨ, ਉਹਨਾਂ ਨੇ ਵੋਟਾਂ ਕਿਹਨੂੰ ਪਾਉਣੀਆਂ ਨੇ। ਇਹ ਜੱਗ ਜ਼ਾਹਰ ਹੈ ਕਿ ਉਹਨਾਂ ਦੇ ਕਾਰਕੁਨਾਂ ਵੱਲੋਂ ਆਮ ਆਦਮੀ ਪਾਰਟੀ ਦੀ ਬੜੀ ਜਿਹਨੂੰ ਆਪਾਂ ਕਹੀਏ ਅੱਗੇ ਹੋ ਕੇ ਸਪੋਰਟ ਕੀਤੀ ਗਈ, ਜਿਹਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡੀ ਜਿੱਤ ਵੀ ਮਿਲੀ। ਉਹ ਜਿੱਤ ਮਿਲਣ ਕਰਕੇ ਜਿਹੜੇ ਆਮ ਕਿਸਾਨ ਸੀ ਉਹਨਾਂ ਦਾ ਆਮ ਆਦਮੀ ਪਾਰਟੀ ਤੋਂ ਇਹ ਕਹਿ ਲਓ ਕਿ ਉਹਨਾਂ ਦਾ ਇਹ ਉਮੀਦ ਜਿਹੜੀ ਸੀ ਉਹ ਵੱਡੀ ਹੋ ਗਈ ਕਿ ਇਹ ਤੇ ਕਿਸਾਨਾਂ ਨਾਲ ਜ਼ਰੂਰ ਖੜਨਗੇ, ਪਰੰਤੂ ਆਮ ਆਦਮੀ ਪਾਰਟੀ ਉਸ ਕਿਸਮ ਨਾਲ ਕਿਸਾਨਾਂ ਨਾਲ ਨਹੀਂ ਖੜੀ। ਔਰ ਬਾਅਦ ਦੇ ਵਿੱਚ ਤੇ ਉਗਰਾਹਾਂ ਸਾਹਿਬ ਦੀ ਜਥੇਬੰਦੀ ਵੱਲੋਂ ਜਾਂ ਬਾਕੀ ਜਥੇਬੰਦੀਆਂ ਵੱਲੋਂ ਡਟ ਕੇ ਆਮ ਆਦਮੀ ਪਾਰਟੀ ਦਾ ਵਿਰੋਧ ਕੀਤਾ। ਸੰਯੁਕਤ ਕਿਸਾਨ ਮੋਰਚੇ ਨਾਲ ਤਾਂ ਉਹਨਾਂ ਦੀ ਲੜਾਈ ਪਹਿਲਾਂ ਹੀ ਰਹੀ ਇਲੈਕਸ਼ਨ ਵੇਲੇ ਹੀ, ਉਦੋਂ ਉਹਨਾਂ ਬਾਰੇ ਬੜਾ ਕੁਝ ਬੋਲਿਆ, ਪਰੰਤੂ ਉਸ ਤੋਂ ਬਾਅਦ ਟੋਟਲ ਕਿਸਾਨ ਜਥੇਬੰਦੀਆਂ ਇਹਨਾਂ ਦੇ ਖਿਲਾਫ ਹੋ ਗਈਆਂ ਤੇ ਹੁਣ ਆਮ ਆਦਮੀ ਪਾਰਟੀ ਅਤੇ ਜਿਹੜੀ ਭਾਰਤੀ ਜਨਤਾ ਪਾਰਟੀ ਉਹ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰ ਰਹੀਆਂ ਨੇ। ਮਤਲਬ ਤੁਸੀਂ ਮੀਡੀਆ ਤੇ ਦੇਖ ਰਹੇ ਹੋਵੋਗੇ, ਕਈ ਵਾਰੀ ਹਾਸੀ ਆਉਂਦੀ ਹੈ ਜਦੋਂ ਉਹਦੀ ਵੀਡੀਓ ਦੇਖਦੇ ਆ ਨਾ ਆਪਣੇ ਹੰਸਰਾਜ ਹੰਸ ਦੀ, ਉਹ ਤੇ ਵਿਚਾਰਾ ਬਹੁਤ ਹੀ ਐ ਵਿਚਾਰਾ ਜਿਹਾ ਬਣ ਕੇ ਵੀ ਜਿਵੇਂ ਮੇਰੇ ਮਤਲਬ ਕਈ ਵਾਰ ਤਾਂ ਉਹਦੀ ਭਾਸ਼ਾ ਇਦਾਂ ਦੀ ਹੁੰਦੀ ਹੈ ਜਿੱਦਾਂ ਸਿੱਧਾ ਉਹ ਨਹੀਂ ਕਹਿਣਗੇ, ਲੱਗਦਾ ਹੀ ਹੁੰਦਾ ਵੀ ਜਿਵੇਂ ਉਹ ਐ ਕਹਿਣ ਤੇ ਮਜਬੂਰ ਹੋਣ ਵੀ ਨਹੀਂ ਨਹੀਂ ਸਾਰੀਆਂ ਗਲਤੀਆਂ ਭਾਰਤੀ ਜਨਤਾ ਪਾਰਟੀ ਦੀਆਂ ਨੇ, ਮੇਰੀ ਤਾਂ ਕੋਈ ਗਲਤੀ ਹੋ ਨਹੀਂ ਹੈਗੀ।
ਜੀ। ਹੰਸਰਾਜ।
ਸੋ ਉੱਥੇ ਆ ਕੇ ਇਸ ਗੱਲ ਦੇ ਵਿੱਚ ਹਾਲਾਂਕਿ ਲੀਡਰਾਂ ਕੋਲੇ ਕਹਿਣ ਨੂੰ ਬੜੀਆਂ ਗੱਲਾਂ ਹੁੰਦੀਆਂ ਨੇ, ਪਰੰਤੂ ਇਲੈਕਸ਼ਨ ਦੇ ਦਿਨਾਂ ਦੇ ਵਿੱਚ ਹਰ ਇੱਕ ਗੱਲ ਸੋਚ-ਸੋਚ ਕੇ ਕੀਤੀ ਜਾਂਦੀ ਹੈ।
ਜੀ।
ਇਹ ਇਸ ਪੋਜੀਸ਼ਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਤੇ ਆਮ ਆਦਮੀ ਪਾਰਟੀ ਦੇ ਕੋਲ ਉਹਨਾਂ ਦਾ ਜਿਹੜਾ ਗੁੱਸਾ ਹੈ ਉਹ ਸਹਿਣ ਕਰਨ ਤੋਂ ਇਲਾਵਾ ਹੋਰ ਕੋਈ ਚਾਰਾ ਹੀ ਨਹੀਂ। ਮਤਲਬ ਜੇਕਰ ਉਹ ਗੁੱਸਾ ਸਹਿਣ ਨਹੀਂ ਕਰਦੇ ਇਹ ਵਿਰੋਧ ਵਿਆਪਕ ਹੋਏਗਾ, ਜੇਕਰ ਵਿਆਪਕ ਹੋਏਗਾ ਨੁਕਸਾਨ ਹੋਰ ਵੱਡਾ ਹੋਏਗਾ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਇਹ ਵਿਰੋਧ ਜਿਉਂ-ਜਿਉਂ ਇਲੈਕਸ਼ਨ ਅੱਗੇ ਜਾਏਗੀ ਵਿਰੋਧ ਵੀ ਵਧੇਗਾ ਤੇ ਇਹਦੇ ਵਿੱਚ ਕੱਲੇ ਪੰਜਾਬ ਨੂੰ ਛੱਡ ਕੇ ਬਾਕੀ ਜਿਹੜੇ ਸੂਬੇ ਨੇ ਉੱਥੇ ਉਹਨਾਂ ਦੇ ਜਿਹੜੇ ਵਕਤਾ ਨੇ ਭਾਰਤੀ ਜਨਤਾ ਪਾਰਟੀ ਦੇ, ਉਹ ਖੁੱਲ ਕੇ ਕਿਸਾਨਾਂ ਨੂੰ ਇਹ ਕਹਿ ਰਹੇ ਨੇ ਕਿ ਕਿਸਾਨ ਗਲਤ ਕਰ ਰਹੇ ਨੇ। ਸੋ ਇਸ ਕਰਕੇ ਹਰਿਆਣਾ ਤੇ ਪੰਜਾਬ ਦੇ ਵਿੱਚ ਕਿਸਾਨ ਗਲਤ ਕਰ ਰਹੇ ਨੇ, ਉਹ ਆਪਣੇ ਕਾਨੂੰਨ ਨੂੰ, ਮਤਲਬ ਇਹ ਉਹਨਾਂ ਦਾ ਵਰਜਨ ਹੈ, ਉਹਨਾਂ ਦੇ ਜਿਹੜੇ ਸਪੋਕਸਪਰਸਨ ਵੱਖ-ਵੱਖ ਮੀਡੀਆ ਤੇ ਆਉਂਦੇ ਨੇ।
ਜੀ।
ਸੋ ਇਸ ਕਰਕੇ ਹੁਣ ਦਿੱਕਤ ਇਹ ਹੈ ਕਿ ਪੰਜਾਬ ਚੋਂ ਟੋਲਰੇਟ ਕਰੀ ਜਾ ਰਹੇ ਨੇ ਇਲੈਕਸ਼ਨ ਤੱਕ, ਪਰੰਤੂ ਇਹ ਜ਼ਰੂਰ ਹੈ ਕਿ ਇਸ ਵਿਰੋਧ ਦਾ ਇਹਨਾਂ ਪਾਰਟੀਆਂ ਨੂੰ ਨੁਕਸਾਨ ਜ਼ਰੂਰ ਹੋਏਗਾ। ਪਰੰਤੂ ਫੇਰ ਵੀ ਜਾਂਦੇ ਜਾਂਦੇ ਮੈਂ ਤੁਹਾਨੂੰ ਇੱਕ ਗੱਲ ਸਪਸ਼ਟ ਕਰ ਦਿੰਦਾ, ਜੋ ਮੇਰੀ ਸਮਝ ਹੈ, ਜੋ ਮੇਰੇ ਕੋਲੇ ਸੂਚਨਾ ਹੈ ਜਾਂ ਜੋ ਮੇਰਾ ਵਿਸ਼ਲੇਸ਼ਣ ਹੈ, ਉਹ ਇਹ ਕਹਿੰਦਾ ਹੈ ਕਿ ਅੰਤ ਤੱਕ ਜਾਂਦੇ ਜਾਂਦੇ ਇਲੈਕਸ਼ਨ ਬੜੀ ਦੂਰ ਹੈ, ਜੇ ਦੂਰ ਤੋਂ ਭਾਵ ਮਹੀਨੇ ਤੋਂ ਜ਼ਿਆਦਾ ਟਾਈਮ ਪਿਆ ਪੰਜਾਬ 'ਚ, ਸਭ ਤੋਂ ਬਾਅਦ ਲਾਸਟ ਫੇਜ਼ ਪੰਜਾਬ 'ਚ ਹੈ।
ਉੱਥੇ ਤੱਕ ਜਾਂਦੇ ਜਾਂਦੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ ਮੈਨੂੰ ਪੱਕਾ ਯਕੀਨ ਹੈ ਕਿ ਅੰਤ ਤੱਕ ਇੱਕ ਹੋਰ ਗੁਪਤ ਸਮਝੌਤਾ ਹੋਏਗਾ ਕਿ ਜਿੱਥੇ ਜਿੱਥੇ ਉਹਨਾਂ ਨੂੰ ਲੱਗੇਗਾ ਕਿ ਭਾਰਤੀ ਜਨਤਾ ਪਾਰਟੀ ਜਾਂ ਅਕਾਲੀ ਦਲ ਜਾਂ ਕੋਈ ਹੋਰ ਉਮੀਦਵਾਰ ਜਿੱਤਣ ਦੇ ਨੇੜੇ ਲੱਗਿਆ ਜਿੱਥੇ, ਉੱਥੇ ਕਿਤੇ ਨਾ ਕਿਤੇ ਉਹਨਾਂ ਨੇ ਫਿਰ ਸਮਝੌਤਾ ਕਰਨਾ ਹੈ, ਜਿਹਨੂੰ ਤੁਸੀਂ ਰਣਨੀਤਿਕ ਸਮਝੌਤਾ ਕਹਿੰਦੇ ਆ, ਅਸੀਂ ਉਹਨੂੰ ਟੈਕਨੀਕਲ ਅਲਾਇੰਸ ਕਹਿ ਲੈਂਦੇ ਆ, ਕਿ ਇਦਾਂ ਦੇ ਅਲਾਇੰਸ ਦੇ ਵਿੱਚ ਉਹ 2-3 ਸੀਟਾਂ ਤੇ ਉਹਨਾਂ ਨੇ ਅਖੀਰਲੇ ਪੜਾਅ ਤੇ ਜਾ ਕੇ ਕਿ ਆ ਇੱਕ ਅੱਧੀ ਤੇ ਤੁਸੀਂ ਸਾਡੀ ਸਪੋਰਟ ਕਰੋ, ਇੱਕ ਅੱਧੀ ਤੇ ਅਸੀਂ ਤੁਹਾਡੀ ਸਪੋਰਟ ਕਰਦੇ ਹਾਂ। ਮੈਨੂੰ ਲੱਗਦਾ ਹੈ ਕਿ ਇਹ ਇਲੈਕਸ਼ਨ ਅੰਤ ਤੱਕ ਜਾਂਦੇ ਜਾਂਦੇ ਇਸ ਤਰ੍ਹਾਂ ਹੋ ਜਾਏਗੀ ਸਪਸ਼ਟ ਤਰੀਕੇ ਨਾਲ। ਆਮ ਆਦਮੀ ਪਾਰਟੀ ਤੇ ਕਾਂਗਰਸ ਮੈਨੂੰ ਨਹੀਂ ਲੱਗਦਾ ਕਿ ਇਹ ਮੌਕਾ ਤੋਂ ਜਾਣ ਦੇਣਗੇ। ਇਹ ਕੋਸ਼ਿਸ਼ ਕਰਨਗੇ ਕਿ 13 ਦੀਆਂ 13 ਸੀਟਾਂ, ਕਹਿਣ ਨੂੰ ਭਾਵੇਂ ਭਗਵੰਤ ਮਾਨ ਕਹੀ ਜਾਣ ਕਿ 13 ਦੀਆਂ 13 ਆਮ ਆਦਮੀ ਨੂੰ ਆਉਣਗੀਆਂ, ਪਰ ਮੈਨੂੰ ਲੱਗਦਾ ਹੈ ਕਿ ਜੇਕਰ ਇਹਨਾਂ ਜਿਵੇਂ ਇਹਨਾਂ ਦਾ ਸਮਝੌਤਾ ਹੈ, ਉਸ ਦਾ ਅੰਤ 13 ਦੀਆਂ 13 ਆਮ ਆਦਮੀ ਤੇ ਕਾਂਗਰਸ ਦੇ ਵਿੱਚ ਆ ਜਾਣੀਆਂ ਚਾਹੀਦੀਆਂ ਨੇ। ਬਾਕੀ ਸਮਾਂ ਦੱਸੇਗਾ, ਕਿਉਂਕਿ ਜਿਹੜਾ ਬੀਜੇਪੀ ਦਾ ਵਿਰੋਧ ਬਹੁਤ ਹੋ ਰਿਹਾ ਹੈ ਤੇ ਬੀਜੇਪੀ ਅੱਛੀ ਵੋਟ ਲਿਜਾਊਗੀ, ਨਾਲ ਇਹ ਵੀ ਹੈ ਉਹ ਅੱਛੀ ਵੋਟ ਲਿਜਾਣ ਕਰਕੇ ਅਕਾਲੀ ਦਲ ਦਾ ਵੀ ਨੁਕਸਾਨ ਹੋਏਗਾ, ਕਿਉਂਕਿ ਜਿਹੜੀ ਉਹ ਵੋਟ ਵੰਡੇਗੀ ਨਾ, ਇਹ ਸਮਝੌਤਾ ਅਕਾਲੀ ਦਲ ਤੇ ਬੀਜੇਪੀ ਚ ਹੋਣ ਦੇ ਚਾਂਸ ਬਹੁਤ ਘੱਟ ਨੇ। ਜੇ ਆਪਾਂ ਕਹੀਏ, ਤੁਸੀਂ ਮੈਨੂੰ ਸਵਾਲ ਕਰ ਸਕਦੇ ਹੋ ਜਾਂ ਸਰੋਤੇ ਸਵਾਲ ਕਰ ਸਕਦੇ ਨੇ ਕਿ ਜੀ ਫਿਰ ਇਹ ਟੈਕਨੀਕਲ ਅਲਾਇੰਸ ਇਹਨਾਂ ਦੇ ਵਿੱਚ ਕਿਉਂ ਨਹੀਂ ਹੋ ਸਕਦਾ? ਇਹਨਾਂ ਦੇ ਵਿੱਚ ਨਹੀਂ ਹੋਣ ਦੀ ਸੰਭਾਵਨਾ ਨਹੀਂ, ਕਿਉਂਕਿ ਜਿਹੜਾ ਵੋਟਰ ਹੈ ਨਾ, ਜਿਹੜਾ ਸਿੱਖ ਸਾਈਕੀ ਵਾਲਾ ਵੋਟਰ ਹੈ, ਉਹ ਬੀਜੇਪੀ ਨੂੰ ਵੋਟ ਪਾਉਣਾ ਨਹੀਂ ਚਾਹੁੰਦਾ, ਚਾਹੇ ਉਹ ਅਕਾਲੀ ਦਲ ਦੇ ਨਾਲ ਹੀ ਹੋਵੇ, ਤੇ ਵਾਈਸ ਵਰਸਾ, ਤੇ ਜਿਹੜਾ ਉਹਨਾਂ ਦਾ ਵੋਟਰ ਹੈ ਉਹ ਅਕਾਲੀ ਦਲ ਨੂੰ ਵੋਟ ਨਹੀਂ ਪਾਊਗਾ।
ਜੀ
ਮਤਲਬ ਉਹ 'ਚ ਜਿਹੜਾ ਭਰੋਸੇਯੋਗਤਾ ਹੈ ਉਹ ਘਟੀ ਹੋਈ ਹੈ।
ਜੀ
ਇਹ ਕਾਰਨ ਰਹਿਣਗੇ ਜੀ ਜੋ ਮੈਨੂੰ ਲੱਗ ਰਿਹਾ।
ਬਿਲਕੁਲ ਬਿਲਕੁਲ। ਸੋ ਧਾਲੀਵਾਲ ਸਾਹਿਬ, ਅਖੀਰ ਤੱਕ ਤਾਂ ਜਾਂਦੇ ਜਾਂਦੇ ਚੋਣਾਂ ਦਾ ਜਦੋਂ ਸਮਾਂ ਆਊਗਾ ਬਿਲਕੁਲ ਨੇੜੇ 1 ਜੂਨ ਦਾ, ਮੁਕਾਬਲਾ ਬੜਾ ਹੀ ਦਿਲਚਸਪ ਹੋ ਜਾਣਾ। ਕੱਲ੍ਹ ਮੈਂ ਦੇਖ ਰਿਹਾ ਸੀ ਕਿ ਪਟਿਆਲਾ ਦੇ ਵਿੱਚ ਕਾਂਗਰਸੀਆਂ ਦਾ ਵੱਡਾ ਇਕੱਠ ਸੀ। ਉਸ ਇਕੱਠ ਦੇ ਵਿੱਚ ਕਾਂਗਰਸ ਦੇ ਜਿਹੜੇ ਪ੍ਰਧਾਨ ਨੇ ਰਾਜਾ ਵੜਿੰਗ, ਉਹ ਵੀ ਸੀ, ਇੱਥੋਂ ਉਮੀਦਵਾਰ ਡਾਕਟਰ ਗਾਂਧੀ ਵੀ ਸੀ, ਤਮਾਮ ਲੀਡਰਸ਼ਿਪ ਹਲਕੇ ਦੀ, ਸਾਬਕਾ ਖਜ਼ਾਨਾ ਮੰਤਰੀ ਲਾਲ ਸਿੰਘ ਵੀ ਸੀ।
ਜੀ ਜੀ,
ਤੇ ਉੱਥੋਂ ਇੱਕ ਅਨਾਉਂਸਮੈਂਟ ਵੀ ਹੋਈ, ਅੱਜ ਅਖਬਾਰਾਂ ਦੀ ਸੁਰਖੀ ਬਣੀ ਉਹ, ਕਿ ਪੰਜਾਬ ਤੋਂ ਬਾਹਰ ਅਸੀਂ ਕੋਈ ਮੰਚ ਸਾਂਝਾ ਨਹੀਂ ਕਰਾਂਗੇ ਆਪ ਦੇ ਨਾਲ। ਤੇ ਦੂਜੇ ਪਾਸੇ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਇਕੱਠ ਸੀ, ਮਨੀਸ਼ ਤਿਵਾੜੀ, ਮੋਹਾਲੀ ਤੋਂ MLA Kulwant Singh, ਉਹ ਚੰਡੀਗੜ੍ਹ ਦੇ ਵਿੱਚ ਆਪਣਾ ਪ੍ਰੋਗਰਾਮ ਕਰ ਰਹੇ ਸੀ। ਸੋ ਤੁਹਾਡੀ ਗੱਲ ਬਿਲਕੁਲ ਸਹੀ, ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਇਕੱਠੇ ਇਹ ਅੱਗੇ ਵੱਧ ਸਕਣ ਦੋਨੋਂ ਸਿਆਸੀ ਧੜੇ। ਤੁਸੀਂ ਧਾਲੀਵਾਲ ਸਾਹਿਬ ਸਾਂਝ ਪਵਾਈ ਖਬਰਾਂ ਦੇ ਨਾਲ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ
ਮਿਹਰਬਾਨੀ ਜੀ।
ਜੀ। ਸ਼ੁਕਰੀਆ ਧਾਲੀਵਾਲ ਸਾਹਿਬ, thank you.